ਫਤਿਹ ਸਿੰਘ ਦੇਖੋ ਕੀ ਬਣਿਆ ਹੋਇਆ ਅੱਜ। ਯੈਸ,
ਫਤਿਹ ਸਿੰਘ ਨੇ ਆਪ ਬੰਨੀ ਹੈ ਪੱਗ ਤੇ ਪੱਗ ਦਿਖਾ।
ਅੱਜ ਉਹ ਚਾਹੁੰਦੇ ਨੇ ਕਿ ਅਸੀਂ ਵਲੌਗ ਸ਼ੁਰੂ ਕਰੀਏ ਤੇ ਫਤਿਹ ਸਿੰਘ ਦਿਨ ਬ ਦਿਨ ਕਹਿੰਦੇ ਨਾ, practice makes a man
perfect.
Practice ਮੈਂ ਸਿੱਖ ਵੀ ਗਿਆ।
ਯੈਸ, ਕੀ ਕਹਿੰਦੇ ਆ, practice makes a man perfect.
Yes.
ਪਰ ਵਕਤ
ਤੇ ਆਹ ਦੇਖੋ, ਪ੍ਰੈਕਟਿਸ ਦਾ ਹੀ ਨਤੀਜਾ ਹੈ ਕਿ ਫਤਿਹ ਨਾ ਡੇਲੀ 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 ਇਦਾਂ ਹੀ ਮਿਰਰ ਅੱਗੇ ਖੜਾ ਹੋ ਜਾਂਦਾ ਹੈ ਤੇ ਪੱਗ ਦੀ ਪ੍ਰੈਕਟਿਸ ਕਰਦਾ ਰਹਿੰਦਾ ਤੇ ਬਹੁਤ ਸੋਹਣੀ ਬੰਨਣ ਲੱਗ ਗਿਆ। ਬਹੁਤ ਜਲਦੀ ਫਤਿਹ ਬਹੁਤ ਸੋਹਣੀ ਪੱਗ ਬੰਨਣ ਲੱਗ ਗਿਆ। ਦਿਖਾਓ ਫਤਿਹ, ਦਿਖਾਓ ਜੀ ਮੈਨੂੰ ਵੀ।
ਬਣਾਉਣਾ।
ਓ ਵਾਹ, ਬਹੁਤ ਸੋਹਣੀ ਬੰਨੀ ਹੈ ਪੱਗ। ਤੇ ਇੱਧਰ ਸਾਡੇ ਟਿੰਡੇ ਨੇ।
ਦੀਦੀ ਖਲ ਪਲੀ ਹੀ ਖਲ ਪਲੀ ਤੇ ਜੋਤਾ ਹੋ।
ਇਹ ਵਲੌਗ ਅਸੀਂ evening time, Thursday, today is Friday, no Thursday, Thursday ਨੂੰ ਹੀ ਕੰਟੀਨਿਊ ਕਰ ਰਹੇ ਆ ਨਾ।
ਮੰਮਾ ਜੀ, ਮੰਮਾ ਜੀ, ਮੰਮਾ ਤੁਹਾਨੂੰ ਮੰਮਾ ਜੀ ਤੁਹਾਨੂੰ ਹਨੂਮਾਨ ਦਾ ਜੀ ਗੁੱਸਾ ਸੁਣਾਵਾਂ।
ਹਾਂਜੀ,
ਖਲ ਪਲੀ ਹੀ ਖਲ ਪਲੀ ਤੇ ਜੋਤੇ ਹੋ ਚਲੀ, ਧਰਤੀ ਸੇ ਕਰਤਾਰੇ ਨਾਨ ਮੇਰਾ ਹੀ ਕਿਆਰੇ, ਆਸਮਾਂ ਕੋ ਜੂ ਕਰ ਦੇਖਾ ਤਾਰੋਂ ਕੀ ਕਰਨੀ ਸਵਾਰੀ, ਚਾਂਦ ਪਰ ਵੀ ਨਾਚੇ ਹਮ ਧੀਰੇ ਦਾਦਾ ਸਿਆਰੀ।
ਵੈਰੀ ਗੁੱਡ ਓਏ, ਵੈਰੀ ਗੁੱਡ।
ਹਮ ਹਮ
ਅੱਛਾ, ਹੁਣ ਮੂਲ ਮੰਤਰ ਵੀ ਸੁਣਾ ਦਿਓ।
ਮੂਲ ਮੰਤਰ। ਇੱਕ ਓੰਕਾਰ ਸਤਿਗੁਰ ਅਬੇ ਇੱਕ ਓੰਕਾਰ ਸਤ ਅਬੇ ਇੱਕ
ਹਾਂਜੀ, ਹੈਂਡ ਜੋੜ ਕੇ।
ਇੱਕ ਓੰਕਾਰ ਸਤਨਾਮ।
ਹਾਂ ਹਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂਜੀ, ਚਲੋ ਹੈਂਡ ਜੋੜ ਕੇ, ਆਰਾਮ ਨਾਲ, ਆਰਾਮ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਮੰਮਾ ਕਹਿੰਦੇ ਹੁੰਦੇ, ਜਿੱਦਾਂ ਮੰਮਾ ਰਾਤੀ,
ਮੰਮਾ ਤਾਂ ਮੰਮਾ ਕਹਿ ਰਹੇ ਨੇ ਹੁਣ ਆਰਾਮ ਨਾਲ ਬੋਲ, ਮੈਂ ਖਤਮ ਵੀ ਕਰਤਾ।
ਹਾਂਜੀ, ਜਿੱਦਾਂ ਮੰਮਾ ਕਹਿੰਦੇ ਨੇ ਨਾ ਆਰਾਮ ਨਾਲ ਬੋਲੋ, ਇੱਕ ਵਾਰੀ ਆਰਾਮ ਨਾਲ ਬੋਲ ਕੇ ਦੱਸੋ, ਜਿੱਦਾਂ ਮੰਮਾ ਬੋਲਦੇ ਹੁੰਦੇ ਰਾਤੀ ਹੌਲੀ ਹੌਲੀ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ।
ਇੱਕ ਓੰਕਾਰ ਸਤਨਾਮ।
ਓਏ
ਪਰ ਏਦਾਂ ਦਾ ਵਧੀਆ ਲੱਗਦਾ ਨਾ। ਦੀਦੀ, ਪਾਣੀ ਲੈ ਕੇ ਆਈ ਮੇਰੇ ਵਾਸਤੇ।
ਚਲੋ ਬੋਲੋ, ਚਲੋ ਟਿੰਡੂ,
ਲਿਆ ਦੋ ਮਿੰਟ।
ਹਾਂ ਹਾਂਜੀ।
ਓ ਮੇਰੀ ਜਾਨ, ਚਲੋ।
ਏਕ ਓੰਕਾਰ ਸਤਿਗੁਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਸਤਨਾਮ ਅਕਾਲ ਮੂਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਫਤਿਹ ਨਾ ਬਹੁਤ, I think ਤਿੰਨ ਸਾਲ ਦਾ ਸੀ ਦਮਨ ਫਤਿਹ,
ਦੀਦੀ ਜਾਓ।
ਹਮ
ਜਦੋਂ ਫਤਿਹ ਨੂੰ ਮਤਲਬ ਬੋਲਣ ਲੱਗ ਗਿਆ ਸੀਗਾ, ਫਤਿਹ ਨੂੰ ਯਾਦ ਹੋ ਗਿਆ ਸੀਗਾ, ਹਨਾ ਫਤਿਹ?
ਕੀ
ਮੂਲ ਮੰਤਰ ਤੁਹਾਨੂੰ ਯਾਦ ਹੋ ਗਿਆ ਸੀ ਨਾ?
ਨਹੀਂ।
ਹਾਂਜੀ ਦਮਨ ਜੀ, you want to say something today?
ਦੀਦੀ, ਪਾਣੀ ਪਾਣੀ।
Daman was Fateh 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 Fateh, ਅੱਜ ਦਮਨ ਵਲੌਗ ਸ਼ੁਰੂ ਕਰਨਾ ਚਾਹੁੰਦੀ ਸੀਗੀ।
ਆ
ਚਲੋ ਕਰੋ। ਅੱਛਾ, ਦੋਨੋਂ ਹੀ ਕਰੋ, ਚਲੋ ਦੋਨੋਂ ਹੀ ਕਰੋ।
ਸਤਿ ਸ਼੍ਰੀ ਅਕਾਲ।
ਰੈਡੀ ਸਟੱਡੀ ਆਪਣੇ ਪੂਰੀ ਸਟੇਟ ਪਾਉਣਾ ਬਸ ਇਹਨਾਂ ਦੇ।
India,
ਸਤਿ ਸ਼੍ਰੀ ਅਕਾਲ ਕਰਦਾ। ਰੈਡੀ ਸਟੱਡੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Channel ਨੂੰ ਸਬਸਕ੍ਰਾਈਬ ਕਰੋ। ਕੁਛ ਨਹੀਂ ਬੋਲਣਾ ਆਉਂਦਾ ਦੀਦੀ।
you cannot match with the speed of Fateh.
ਦੀਦੀ ਨੂੰ ਕੁਛ ਨਹੀਂ ਬੋਲਣਾ ਆਉਂਦਾ ਦੀਦੀ, ਕੁਛ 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 ਏਦਾਂ ਏਦਾਂ ਬੋਲਣਾ ਹੈ।
ਮੈਨੂੰ ਡਾਇਲੌਗ ਨਹੀਂ ਯਾਦ ਨਾ ਕੀ ਬੋਲਿਆ।
Hello guys, welcome to another vlog. Channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog.
ਸਤਿ ਸ਼੍ਰੀ ਅਕਾਲ ਜੀ ਤੇ ਸਾਰਿਆਂ ਨੂੰ, welcome to another subscribe ਕਰੋ, ਸ਼ੇਅਰ।
Channel ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ।
ਤੁਸੀਂ ਗਲਤ ਬੋਲਿਆ। ਤੂੰ ਫਤਿਹ ਨੇ ਤੁਹਾਨੂੰ ਕਿਹਾ ਸੀ ਕਿ ਸਬਸਕ੍ਰਾਈਬਰ ਬੋਲਣਾ,
ਹਾਂ, ਸਹੀ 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 ਸਹੀ। ਸਬਸਕ੍ਰਾਈਬ
ਸਬਸਕ੍ਰਾਈਬਰ ਕਰਿਓ,
ਸਬਸਕ੍ਰਾਈਬਰ, ਸਬਸਕ੍ਰਾਈਬਰ ਬੋਲਣਾ ਆ।
ਸਬਸਕ੍ਰਾਈਬ, ਕਮੈਂਟ ਬਾਕਸ ਵੀ ਕਰ, ਕਮੈਂਟ ਬਾਕਸ ਵੀ
ਕਮੈਂਟ ਬਾਕਸ ਵੀ ਕਰਨਾ, ਕਮੈਂਟ ਨਹੀਂ ਕਰਨਾ, ਕਮੈਂਟ ਬਾਕਸ ਵੀ ਕਰਨਾ।
ਨਹੀਂ ਚੱਲ ਪਾਉਂਦੇ।
ਤੇ ਮੈਂ ਬਸ ਹੁਣੇ ਹੁਣੇ ਭਾਂਡੇ ਸਾਫ਼ ਕਰਕੇ ਆਈ ਆ, ਕੱਪੜੇ ਪਾ ਰੱਖੇ ਨੇ ਮਸ਼ੀਨ 'ਚ।
ਜਦੋਂ ਰਾਉਂਡ ਲੱਗ ਜਿਹੜੇ ਉਹਨਾਂ ਰਾਉਂਡ ਦੇ ਕੱਪੜੇ ਨਹੀਂ ਪਾਏ ਹੁੰਦੇ।
ਤੇ ਸਾਡੇ ਸਕੂਲ 'ਚ ਨਾ ਹਾਂ ਵਰਕਸ਼ਾਪ ਚੱਲ ਰਹੀਆਂ ਨੇ, ਤੇ ਮੈਂ ਬਸ ਥੋੜਾ ਟੌਪਿਕ ਪ੍ਰਪੇਅਰ ਕਰ ਲਈ ਸੀਗੀ ਵੀ ਕਾਲ ਕੱਲ ਸੀਨੀਅਰ ਵਿੰਗ ਦੀ ਟਰਨ ਹੈ ਤੇ ਅਸੀਂ ਬੋਲਣਾ ਹੈ ਕੱਲ। ਤੇ ਤੁਸੀਂ ਸੱਚ ਮੰਨੋਗੇ, ਹੁਣ ਭਾਂਡੇ ਧੋਂਦੇ ਧੋਂਦੇ ਨਾ ਮੇਰੇ ਮਨ 'ਚ ਬਹੁਤ ਸਾਰੀਆਂ ਲਾਈਨਾਂ ਆ ਰਹੀਆਂ ਸੀ, ਤੇ ਮੈਂ ਫਟਾਫਟ ਸਾਰੇ ਭਾਂਡੇ ਸਾਫ਼ ਕਰਕੇ ਤੇ ਮੈਂ ਫਟਾਫਟ ਪਾਈ ਆ ਤਾਂ ਕਿ ਜਿਹੜੀਆਂ ਜਿਹੜੀਆਂ ਮੈਨੂੰ ਮੇਰੇ ਮਾਈਂਡ 'ਚ ਵਧੀਆ ਵਧੀਆ ਕੋਟਸ ਆਏ ਨੇ ਨਾ, ਉਹ ਲਿਖ ਲਾਂ, ਕਿਤੇ ਮੇਰੇ ਮਾਈਂਡ 'ਚੋਂ ਨਿਕਲ ਨਾ ਜਾਣ। ਤੇ ਹੁਣ ਮੈਂ ਆਪਣਾ ਟੌਪਿਕ ਪ੍ਰਪੇਅਰ ਕਰ ਲਾਂ, ਉਸ ਤੋਂ ਬਾਅਦ ਆਪਾਂ ਖਾਣਾ ਪੀਣਾ ਬਣਾਉਂਦੇ ਆ। ਥੱਕ ਗਈ ਕੰਮ ਕਰਕੇ? ਦਮੂ ਨਾਲ ਤੇ ਵਿਚਾਰੀ ਨਾਲ ਵੈਸੇ ਜ਼ਿਆਦਾ ਹੀ ਧੱਕਾ ਹੁੰਦਾ, ਟਿਊਸ਼ਨ ਤੋਂ ਵੀ ਇੰਨਾ ਕੰਮ ਤੇ ਸਕੂਲ ਤੋਂ ਵੀ ਇੰਨਾ ਕੰਮ। ਆਹ ਦੋਨੇ ਵਿਹਲੜ, ਉਹ ਦੇਖੋ ਦੂਜਾ ਕਿੱਦਾਂ ਬੈਠਾ। ਇਹ ਵਿਹਲੇ ਕੰਮ
ਵੈਸੇ ਨਾ, ਵੈਸੇ ਤੁਸੀਂ
ਗੱਲ ਹੀ ਹੈ।
ਕੁੰਮ ਕਰਕੇ।
ਕਿਹਾ ਸੀਗਾ ਫਤਿਹ ਦਾ ਕੰਮ ਕਰਾਂਗੇ ਤੇ ਮੈਂ ਤੇਰਾ ਕੰਮ ਸਾਰਾ ਕੰਪਲੀਟ ਕਰਵਾਉਂਗੀ।
ਹਾਂ ਤੇ ਮੈਂ ਕਿਹੜਾ ਮਨਾ ਕੀਤਾ ਤੈਨੂੰ?
ਤੁਸੀਂ ਕਰ ਹੀ ਨਹੀਂ ਰਹੇ। ਕੱਲ ਵੀ ਤੁਹਾਨੂੰ ਕਿਹਾ ਸੀ ਕੋਈ ਨਾ ਕੱਲ ਕਰਦੀ ਹਾਂ।
ਅੱਜ ਕਰਾਉਂਗੀ, ਹੋ ਗਿਆ ਸਾਡਾ ਸੈਮੀਨਾਰ ਜਿਹੜਾ ਅੱਜ ਹੋਣਾ ਸੀਗਾ।
ਮੈਥ ਦਾ ਕਰਵਾ ਦਿਓ ਚਲੋ।
ਹੂੰ ਮੈਥ ਮੂਥ ਦਾ ਨਹੀਂ ਮੈਂ ਕਰਵਾਉਣਾ ਹੈ, ਮੈਂ ਤੈਨੂੰ ਇੰਗਲਿਸ਼ ਦਾ ਕਿਹਾ ਸੀਗਾ, ਮੈਨੂੰ ਇੰਗਲਿਸ਼ ਦਾ ਕਰਨ 'ਚ ਸਭ ਤੋਂ ਵਧੀਆ ਲੱਗਦਾ।
ਮੈਥ ਇੰਗਲਿਸ਼ ਤਾਂ ਕਰਤਾ ਮੈਂ।
ਫਿਰ ਤੂੰ ਕਿਉਂ ਕੀਤਾ ਇੰਗਲਿਸ਼ ਦਾ?
ਏਸੀ ਦਾ।
ਹਿੰਦੀ ਵੀ ਮੈਨੂੰ ਲਿਖਣੀ ਬੜੀ ਬੋਰਿੰਗ ਲੱਗਦੀ ਹੈ।
ਮੰਮਾ, ਮੰਮਾ, ਫੋਨ ਦੇ ਦੇ ਨਾ, ਤੁਸੀਂ ਰੋਟੀ ਖਾਧੀ।
ਹਾਂਜੀ। ਫੋਨ ਮੈਨੂੰ ਦਾਲ ਨਹੀਂ ਪਸੰਦ ਆਈ, ਮਣ ਮਣ ਪੱਕਾ ਲੂਣ ਹੈ ਦਾਲ 'ਚ।
ਕਿੰਨੀ ਸਵਾਦ ਦਾਲ ਆ।
ਅੱਛਾ, ਤੇਰੀ ਮੰਮੀ ਨੇ ਬਣਾਈ ਨਾ, ਤੈਨੂੰ ਤਾਂ ਪਸੰਦ ਹੈ।
ਨਹੀਂ ਆਣਾ ਤਾਂ ਮੈਂ ਹੈਗੀ ਨੀ ਸਵਾਦ।
ਕੀ ਹੈ ਦਾਲ 'ਚ?
ਕੀ ਤਾਂ ਸਵਾਦ।
ਨਾਲ ਜੇ ਬਣਾਈ ਤੇ ਰਾਤ ਵਾਸਤੇ ਵੀ ਬਣਾ ਲੈਂਦੇ ਹੁਣ।
ਰਾਤ ਨੂੰ ਸਬਜ਼ੀ ਬਣਾਵਾਂਗੇ।
ਅੱਛਾ ਜੀ, ਕੌਣ ਬਣਾਊਗਾ?
ਮੈਂ।
ਕੌਣ ਬਣਾਊਗਾ?
ਮੈਂ।
ਮੈਂ। ਹਾਂਜੀ ਫਤਿਹ ਸਿੰਘ ਜੀ, ਤਿਆਰੀ ਹੈ ਤੁਹਾਡੀ ਸਾਰਿਆਂ ਦੀ
ਕਿੱਥੇ?
ਕਾਹਦੇ ਲਈ?
ਸਕੂਲ ਜਾਣ ਦੀ? ਹੋਰ ਕਾਹਦੀ, ਰਹਿ ਗਏ ਦੋ ਦਿਨ।
ਓਹੋ, ਮੈਂ ਤੇ ਬਾਹਰ ਬੂਰ ਜਾਣਾ ਸੀ ਕਿਤੇ।
ਓ ਹੋ ਹੋ,
ਲੋਕ ਕਸ਼ਮੀਰ ਜਾ ਰਹੇ ਨੇ, ਦੱਸ।
ਦੇਖੋ ਇਹਨਾਂ ਨੂੰ ਛੁੱਟੀਆਂ ਦੇ ਲਾਸਟ ਤੇ ਚੇਤਾ ਆ ਗਿਆ ਜਦੋਂ ਦੋ ਦਿਨ ਰਹਿ ਗਏ ਕਿ ਲੋਕ ਕਸ਼ਮੀਰ ਜਾ ਰਹੇ ਨੇ।
ਤੇ ਹੁਣ ਜਾ ਰਹੇ ਨੇ ਕਸ਼ਮੀਰ ਜਵਾਕ ਦੋਸਤ।
ਅੱਛਾ, ਤੇ ਤੁਰ ਜੇ ਛੁੱਟੀਆਂ ਲੈ ਕੇ ਸਾਰੀ ਉਮਰ ਆ ਆ ਕਸ਼ਮੀਰ ਵੇਖਿਆ ਤਾਂ ਹੈਗਾ।
ਕੌਣ ਲੈ ਕੇ ਜਾਵੇ?
ਦੇਖੋ ਇੱਧਰ ਸ਼ਿਮਲੇ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਆ ਇੱਧਰ ਏਸੀ 'ਚ ਠੰਡੀ ਹਵਾ ਆਉਂਦੀ ਏ।
ਇਹ ਸ਼ਿਮਲਾ।
ਫੀਲਿੰਗ ਲੋ, ਕਸ਼ਮੀਰ ਹੀ ਹੈ ਇਹ ਸਾਡੇ ਵਾਸਤੇ। ਹੈਂ, ਇਸ ਵਾਰ ਤੇ ਛੁੱਟੀਆਂ ਦੋ ਮਹੀਨੇ ਸੀ ਐ ਕੱਟੀਆਂ ਰੂਮ 'ਚ ਜਿਵੇਂ ਸੈਂਟਰ ਜੇਲ੍ਹ 'ਚ ਕੱਟੀਆਂ ਹੁੰਦੀਆਂ ਹਨਾ।
ਦੋ ਮਹੀਨੇ।
ਮਤਲਬ ਤਕਰੀਬਨ ਬਹੁਤ ਟਾਈਮ ਸੀਗਾ, ਕਦੋਂ ਦੀਆਂ ਤੇ ਛੁੱਟੀਆਂ ਪੈ ਗਈਆਂ ਸੀਗੀਆਂ, ਡੇਢ ਮਹੀਨਾ ਤਾਂ ਹੈਗਾ ਹੀ ਸੀਗਾ ਪੂਰਾ। ਤੇ ਚਲੋ ਜੀ ਹੁਣ ਚਾਹ ਚੂਹ ਬਣਾ ਕੇ ਲਿਆਈਏ, ਕਿਉਂਕਿ ਕਿਸੇ ਬੰਦੇ ਨੂੰ ਕਿਹਾ ਸੀਗਾ ਚਾਹ ਬਣਾ ਦੇ, ਉਹਨੇ ਤੇ ਬਣਾਤੀ, ਉਹ ਸਵਾਦ ਨਹੀਂ ਲੱਗੀ।
ਯਾਰ ਮੇਰਾ ਕੰਮ ਨਹੀਂ ਮੁੱਕਣ ਤੇ ਆ ਰਿਹਾ, ਤੁਹਾਨੂੰ ਚਾਹ ਦੀ ਪਈ ਹੈ।
ਤੇ ਹੁਣ ਮੈਂ ਆਪਣੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ। ਰੱਬ ਇੱਕੋ ਦਿਨ ਮੀਂਹ ਪਾ ਕੇ ਥੱਕ ਗਿਆ, ਅੱਜ ਫੇਰ ਇੰਨੀ ਧੁੱਪ ਲੱਗ ਗਈ। ਸਾਡੀ ਤਾਂ ਜੀਰੀ ਜੀ ਵੀ ਸਾਰੀ ਡੁੱਬ ਗਈ ਬਾਹਰੇ, ਇੰਨਾ ਪਾਣੀ, ਬਹੁਤ ਤੇਜ਼ ਮੀਂਹ ਪਿਆ ਸੀ। ਹੋਰ ਪਤਾ ਨਹੀਂ ਕਿੱਥੇ ਕਿੱਥੇ ਮੀਂਹ ਪਿਆ। ਕਮੈਂਟ ਕਰਕੇ ਦੱਸਿਓ ਸਾਰੇ ਜਿਨ੍ਹਾਂ ਜਿਨ੍ਹਾਂ ਦੇ ਫੁੱਲ ਤੇਜ਼ ਮੀਂਹ ਪਿਆ। ਪਰ ਕੱਲ ਮੌਸਮ ਵਧੀਆ, ਮਤਲਬ ਠੰਡਾ ਹੋ ਗਿਆ ਸੀਗਾ। ਤੇ ਅੱਜ ਜਿਹੜਾ ਤੁਹਾਨੂੰ ਦੱਸਿਆ ਸੀਗਾ ਸਾਡੇ ਚੱਲ ਰਹੇ ਸੀਗੇ ਸੈਸ਼ਨ, ਤੇ ਅੱਜ ਬਹੁਤ ਵਧੀਆ ਰਿਹਾ, ਬੜਾ ਮਜ਼ਾ ਆਇਆ। ਤੇ ਅੱਜ ਮੈਂ ਆਹ ਸੂਟ ਪਾਇਆ ਸੀਗਾ, ਆਹ ਇਹਦੇ ਨਾਲ ਸਲਵਾਰ ਤੇ ਆਹ ਦੁਪੱਟਾ। ਤੇ ਮੈਂ ਹੁਣ ਚਾਹ ਬਣਾ ਲਈ ਆਪਣੇ ਵਾਸਤੇ। ਤੇ ਮੈਂ ਦੇਖਿਆ ਚੀਨੀ ਖਤਮ ਹੋਈ ਹੋਈ ਸੀਗੀ, ਪਰ ਜਿੰਨੀ ਕੁ ਬਣੀ ਥੋੜੀ ਜਿਹੀ ਪਾ ਕੇ ਮੈਂ ਬਣਾ ਲਈ। ਤੇ ਹੁਣ ਆਪਾਂ ਚਾਹ ਪੀਂਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਸ਼ਾਮਾਂ ਦਾ ਕੀ ਹਿਸਾਬ ਕਿਤਾਬ ਹੈ। ਇੱਧਰ ਆ ਲੱਗੇ ਹੋਏ ਨੇ ਬਹਿ ਕੇ ਛੁੱਟੀਆਂ, ਸਿਰਫ ਇੱਕ ਜਾਣੀ ਇਹਨਾਂ 'ਚ ਕੰਮ ਕਰਨ ਦੀ ਏ, ਦੂਜੇ ਦੋ ਤੇ ਮਸਤੀਆਂ ਮਾਰਦੇ ਨੇ ਬਸ। ਇਹਨੇ ਆਪਣੀ ਹਾਲਤ ਖਰਾਬ ਕੀਤੀ ਪਈ, ਇੰਨਾ ਕੰਮ ਇਹਨੂੰ ਮਿਲਦਾ ਜਿੰਨਾ ਕਹਿ ਦੋ। ਦੋਵੇਂ ਐਟਲੀਸਟ ਤੁਹਾਡੇ ਟਿਊਸ਼ਨ ਵਾਲੇ ਟੀਚਰ ਨੂੰ ਕੰਮ ਨਹੀਂ ਦੇਣਾ ਚਾਹੀਦਾ
ਤੁਸੀਂ ਬੋਲ ਦੋ ਫੋਨ ਕਰਕੇ।
ਹੈ।
ਤੁਸੀਂ ਬੋਲ ਦੋ ਫੋਨ ਕਰਕੇ।
ਨਹੀਂ ਹੋਰ ਕੀ, ਮੈਂ ਤਾਂ ਕਹਿ ਦਿੰਦੀ ਤੁਸੀਂ ਸਾਰੇ ਜਣੇ ਦੱਸਿਓ, ਇੱਕ ਤਾਂ ਬੱਚੇ ਨੂੰ ਸਕੂਲ ਤੋਂ ਇੰਨਾ ਕੰਮ ਮਿਲਿਆ, ਦੂਜਾ ਟਿਊਸ਼ਨ ਵਾਲੇ ਸਰ ਨੇ ਵੀ ਇੰਨਾ ਕੰਮ ਦੇ ਦਿੱਤਾ, ਤੇ ਛੁੱਟੀਆਂ ਦਾ ਫਾਇਦਾ ਕੀ ਹੋਇਆ? ਠੀਕ ਹੈ ਠੀਕ ਹੈ ਪੜੋ, ਠੀਕ ਹੈ।
ਆਨਲਾਈਨ ਕਲਾਸਿਸ ਦਾ ਵੀ ਕੰਮ ਹੈ।
ਨਹੀਂ ਆਨਲਾਈਨ ਕਲਾਸ ਤੇ ਤਾਂ ਤੁਹਾਡੀ ਗਲਤੀ, ਉਹ ਤੁਸੀਂ ਲਾਇਆ ਲਾਉਂਦੇ ਟਾਈਮ ਤੇ।
ਯਾਰ ਟਿਊਸ਼ਨ ਜਾਂਦੀ ਰਹੀ ਸਵੇਰੇ ਉਦੋਂ ਜੋ ਆਨਲਾਈਨ ਕਲਾਸ ਲੱਗਦੀ।
ਅੱਛਾ, ਜਦੋਂ ਕਲਾਸ ਲੱਗਦੀ ਉਦੋਂ ਤਾਂ ਮੈਂ ਟਿਊਸ਼ਨ ਜਾਂਦੀ ਸੀ। ਹਰੇਕ ਨੂੰ ਆਪਣਾ ਆਪਣਾ ਉਹ ਹੈ ਹਨਾ, ਬਹੁਤ ਵੱਡਾ ਦੁੱਖ ਲੱਗਿਆ ਹੋਇਆ। ਏਸੀ ਔਨ ਕਰਦੇ ਯਾਰ, ਮਾੜੀ ਗਰਮੀ ਲੱਗ ਰਹੀ ਹੈ। ਫਤਿਹ ਏਸੀ ਔਨ ਕਰ ਪੁੱਤ।
ਮੰਮਾ, ਕੀ ਲੈ ਰਹੇ ਹੋ?
ਫਤਿਹ ਬੈਠ ਕੇ ਦੇਖ ਰਿਹਾ ਪੁਰਾਣੇ ਵਲੌਗ,
ਆਈ ਹੈ।
ਪੁਰਾਣੇ ਵਲੌਗ ਨਹੀਂ।
ਯਾਦ
ਹੋਰ ਕੀ ਸੀ? ਉਹ ਹੋਰ ਕੀ ਸੀਗਾ?
ਤੇ ਮੈਂ ਇੱਧਰ ਰੋਟੀ ਵੀ ਖਾਣ ਲੱਗੀ ਸੀਗੀ, ਬਟ ਮੈਨੂੰ
ਮੈਂ ਸੀਗਾ ਪੀੜੀ ਉੱਤੇ
ਫਿਫਟੀ ਨਾਈਨ ਆਈ ਹੈ।
ਦਾਲ ਵਧੀਆ ਨਹੀਂ ਲੱਗੀ ਹੈਗੀ, ਉਹ ਚ ਨਮਕ ਜਿਹਾ ਲੱਗ ਰਿਹਾ ਸੀਗਾ ਜ਼ਿਆਦਾ।
ਮੰਮਾ ਜੀ, ਮਟਰ ਦੇ
ਫਿਰ ਮੈਂ ਸੋਚਿਆ ਚਲੋ ਚਾਹ ਪੀਣੀ ਆ।
ਨਹੀਂ ਮੈਂ ਹੁਣ
ਹਾਂਜੀ, ਮੈਂ
ਦੇ ਮਟਰ।
ਸੀ ਚਾਲੀ ਬਾਈ ਮੈਂ ਸਾਰਾ
ਤੇ ਲੈਣੀ ਤੇ ਤੁਸੀਂ ਲੈ ਲਓ ਆਪੀ। ਤੇ ਅਮਨ ਹੁਰੀ ਚਲੇ ਗਏ ਬਾਜ਼ਾਰ।
ਯਾਰ ਨਿੰਮਾ ਕੋਰੀਅਰ ਕਰਾਉਣ।
ਹਾਂਜੀ, ਅਤੇ ਕੋਰੀਅਰ ਬਾਜ਼ਾਰ ਹੀ ਕਰਾਉਣ ਗਏ, ਉਹ ਕਿਹੜਾ ਇੱਥੇ ਜਾਣਾ ਕਰਾਉਣ।
ਮੈਥ ਚੋਂ ਆਈ ਨੇ ਵਧੀਆ ਨੰਬਰ ਆਏ ਸੀ।
ਫਤਿਹ
ਇੱਥੇ ਵੀ ਆਈ।
ਤੇ ਤੂੰ ਮੈਥ ਮੈਂ ਤੇ ਹੋਰ ਸਾਰਾ
ਸੁੱਟੋਗੇ ਤੁਸੀਂ ਸਾਰਾ ਪੁੱਤਰੀ, ਇੱਥੇ ਬਹਿ ਜਾਓ,
ਮੈਥ ਚੋਂ, ਇੰਗਲਿਸ਼ ਚੋਂ, ਮੈਥ
ਹੋਰ ਹੋਰ
ਇੱਥੇ ਬੈਠੋ।
ਇੰਗਲਿਸ਼ ਪਤਾ ਕਿੰਨੇ ਆਏ?
ਸਾਰਾ ਤੇ ਬੇੜਾ ਕਰ
ਥਰਟੀ ਨਾਈਨ ਆਏ ਨੇ ਇੰਗਲਿਸ਼ ਚੋਂ।
ਤੇ ਫਿਰ ਮੈਂ ਉੱਥੇ ਹੀ ਬੈਠ ਜਾਣਾ।
ਕੀ
ਫੋਨ ਤੇ
ਇੱਧਰ ਇਹਨਾਂ ਦੀ ਲੜਾਈ ਹੋ ਗਈ।
ਖੁਸ਼ੀ ਆਈ?
ਕਿਆ ਰੱਖੀ ਜਾਂਦਾ?
ਹਾਂਜੀ, ਕੀ ਹੋ ਗਿਆ?
ਮੈਂ ਕਿਹਾ ਦ- ਦਮੂ ਟਿਊਸ਼ਨ ਜਾਂਦੀ, ਫਿਰ ਕਿਹੜਾ ਬੜੇ ਤਗੜੇ ਨੰਬਰ ਆਨੇ
ਕਿਉਂ, ਫਿਰ ਵੀ ਵਧੀਆ ਮਾਰਕਸ ਆਇਆ ਦਮੂ ਦੇ। ਨਾਲੇ ਨੰਬਰ ਮਾਇਨੇ ਨਹੀਂ ਰੱਖਦੇ ਹੈਗੇ, ਨੌਲੇਜ ਬੰਦੇ ਦੀ ਮਾਇਨੇ ਰੱਖਦੀ ਆ ਤੇ ਬੰਦਾ ਕਿਵੇਂ ਗੱਲਬਾਤ ਕਰਦਾ, ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ, ਠੀਕ ਹੈ ਨਾ?
ਕੀ? ਨਹੀਂ, ਚਾਲੀ ਚੋਂ ਤੀਹ, ਚਾਲੀ ਅਠੱਤੀ ਵਧੀਆ ਨੰਬਰ ਨੇ।
ਹਾਂ ਹਾਂ, ਚਾਲੀ ਚੋਂ ਅਠੱਤੀ ਵਧੀਆ, ਹੋਰ ਚਾਲੀ ਚੋਂ, ਹਾਂ
ਚਾਲੀ ਚੋਂ ਪੈਂਤੀ ਵਧੀਆ ਨੰਬਰ ਨੇ।
ਮੰਮਾ, ਮੇਰੀ ਚਾਹ ਡੁੱਲੂਗਾ।
ਚਾਲੀ ਚੋਂ ਕਿੰਨੇ ਹੋਣੇ ਚਾਹੀਦੇ ਸੀ? ਦਸ ਪੰਦਰਾਂ।
ਚਾਲੀ ਚੋਂ ਚਾਲੀ ਚੋਂ ਚਾਲੀ ਹੋਣੀ ਚਾਹੀਦੀ ਸੀ ਨਾ ਤੈਨੂੰ।
ਓਹੋ, ਅੱਛਾ, ਇੱਕ ਦੋ ਨੰਬਰ ਘੱਟ ਤੇ ਇਹਦਾ ਮਤਲਬ ਨੰਬਰ ਵਧੀਆ ਨਹੀਂ ਆਏ।
ਹਾਂ,
ਸ਼ਾਬਾਸ਼। ਹਾਂਜੀ,
ਆ ਵੀ ਮੱਚੀ ਜਾਂਦਾ ਥੱਲੇ ਚਾਹੁੰਦੀ ਅਕਲ ਗਾਲ ਮੈਂ
ਕੋਈ ਚੱਪਲ।
ਵਲੌਗ ਕਿਹਾ ਆ ਕੇ ਮੇਰੇ ਨਾਲ ਬਣਾ ਦੇ, ਉਹ ਨਹੀਂ ਬਣਾਇਆ ਹੈਗਾ, ਪਰ ਕੋਈ ਨਹੀਂ, ਅੱਜ ਸਜ਼ਾ ਮਿਲ ਗਈ।
ਕਹਿੰਦੇ ਮੂਸੇ ਵਾਲਾ ਕੌਣ?
ਅੱਜ ਮੈਂ ਵੀ ਸੋਚਿਆ।
ਮੂਸੇ ਵਾਲਾ ਕੌਣ? ਕੋਈ ਨਾ, ਕੋਈ ਨਾ, ਸਾਡਾ ਵੀ ਟਾਈਮ ਆਊਗਾ, ਕੱਢਾਂਗੇ ਕੰਡਾ।
ਹਾਂ ਫਿਰ ਹੂੰ ਕੋਈ ਨਾ ਕੋਈ ਨਾ, ਇੰਨੀ ਸ਼ਰਮ ਨਹੀਂ ਹੈਗੀ ਕਿ ਹਾਂ ਨਾ ਮੈਂ ਇੰਨੀਆਂ ਉਹ ਬਾਜਾਂ ਮਾਰ ਰਹੀਆਂ, ਪਰ ਨਾ ਬਿਲਕੁਲ ਕੰਨ ਤੇ ਜੂੰ ਨਹੀਂ ਸਰਕੀ।
ਹਾਂ, ਪਤਾ ਕੀ ਗੱਲ ਹੈ, ਮੈਂ ਉਹ ਤਾਂ ਹੈ ਨਹੀਂ ਸੀ ਖੰਡ, ਮੈਂ ਚੱਲ ਕੀ ਵਲੌਗ ਬਣਾਉਂਦਾ
ਹਾਂ, ਹੈਗੀ ਤਾਂ ਹੈ ਸੀਗੀ, ਜਿੰਨੀ ਕੁ ਤਾਂ ਹੈਗੀ ਸੀਗੀ ਉਨੀ ਤਾਂ ਬਣਾ ਸਕਦੇ ਸੀਗੇ।
ਕਿ ਹੈ ਹੀ ਨਹੀਂ ਸੀ ਖੰਡ।
ਹਾਂ ਬਸ ਕੋਈ ਨਹੀਂ, ਹੁਣ ਮੈਂ ਆਪਣੇ ਵਾਸਤੇ ਬਣਾ ਲਿਆਂਦੀ।
ਲੈ
ਅੱਜ ਇਹਨਾਂ ਨੂੰ ਮਜ਼ਾ ਦਿੱਤਾ, ਅੱਜ ਇਹਨਾਂ ਨੂੰ ਮੈਂ ਸਵਾਰ ਕੇ।
ਦਮੂ ਦੱਸ, ਦਮੂ ਕੋਕ ਪੀਏਗੀ ਕੀ ਪੀਏਗੀ?
ਅੱਛਾ ਸ਼ਾਬਾਸ਼, ਤੂੰ
ਦਮੂ ਦੱਸ।
ਉਹ ਜਲ ਜੀਰਾ,
ਜਾ ਕੇ ਦਿਖਾ ਤੈਨੂੰ ਕੁੱਟਾਂਗੀ।
ਹੈ
ਹਾਂ ਉਧਰ ਦੇਖੋ, ਉਧਰ
ਜਲ ਜੀਰਾ।
ਏਡੀ ਦੋ ਦੋ ਲੀਟਰ ਵਾਲੀ ਬੋਤਲਾਂ ਵੇਚਦੇ।
ਦੇਖੋ, ਕਹਿੰਦੇ ਘੜੇ ਦਾ ਮੂੰਹ ਖੁੱਲਾ ਤੇ ਕੁੱਤੇ ਨੂੰ ਸ਼ਰਮ ਚਾਹੀਦੀ।
ਹਾਂ, ਇਸलिਏ
ਇੱਧਰ ਦੇਖੋ, ਉਹਨੀ ਕਿ ਕੋਈ ਜਲਜੀਰਾ ਪੀਣਾ, ਜਲਜੀਰੇ ਦੇ ਸਪੈਲਿੰਗ ਦੱਸੀ।
ਲਾਹੌਰੀ ਜੀਰਾ।
ਓ ਹੋ ਹੋ, ਲਓ ਜੀ ਲਓ, H O L.
Lahori, L O H A R I, Lahori Jeera, L O H A R I, Lahori Jeera, Z E E R A.
ਸਪੈਲਿੰਗ ਗਲਤ ਬੋਲੇ ਨਹੀਂ ਤੇ ਨੇ।
ਅਸਿਸਟੈਂਟ ਰੱਖੇ ਹੋਏ ਆ ਵਹਾਂ ਪੇ। ਵਲੌਗ ਬੰਦ ਕਰੋ।
ਹੂੰ
ਲਾਹੌਰੀ ਸਹੀ ਤਾਂ ਬੋਲਿਆ, L O H A R I Lahori.
ਉਹ ਮਾਰ ਯਾਰ ਉਹਨੂੰ ਸੱਟ ਯਾਰ
ਮੰਮਾ ਮਿੱਠਾ ਪਾ ਦਿੰਦੇ।
ਕਮੈਂਟ ਕਰਕੇ ਦੱਸਿਓ ਸਾਰੇ ਜਾਣੇ।
ਮੰਮਾ ਚੱਲ ਚਾਹ ਪੱਕੀ ਦੇ ਦੀ।
ਫਤਿਹ, ਚੀਨੀ ਖਤਮ ਹੋ ਗਈ ਬੇਟੇ, ਚੀਨੀ ਖਤਮ ਹੋ ਗਈ। ਖੰਡ ਬਿਸਕਿਟ ਖਾ ਲਓ ਨਾਲ।
Lahore L A H O R I, L A H O
ਨਹੀਂ।
ਆ ਗਿਆ, ਆ ਲੱਗ ਗਿਆ ਪਤਾ ਹੁਣ।
R.
ਫਤਿਹ, ਚੀਨੀ ਖਤਮ ਹੋ ਗਈ ਬੇਟਾ, ਸੱਚੀ ਕਹਿ ਰਹੀ ਹਾਂ। ਮੰਮਾ ਵੀ ਚੀਨੀ ਦੇ ਬਿਨਾਂ ਬਣਾ।
ਸ਼ੱਕਰ।
ਸ਼ੱਕਰ ਕਿੱਥੋਂ ਆਈ? ਸ਼ੱਕਰ ਵੀ ਮੰਮਾ ਹੁਣੀ ਗਏ ਹੋਏ ਨੇ ਸਮਾਨ ਲੈਣ। ਦੇ ਲੋ, ਇੰਨਾ ਪੰਗਾ ਪੈ ਗਿਆ।
ਸ਼ੱਕਰ ਦੂਜੀ ਹੈ, ਮੈਲਟ ਹੋਈ ਸ਼ੱਕਰ ਹੈ, ਉਹ ਪਾ ਲੈਂਦੇ।
ਉਹ ਮੈਲਟ ਹੋਈ ਸ਼ੱਕਰ ਦਾ ਟੇਸਟ ਜਿਹਾ ਚੇਂਜ ਹੋ ਜਾਂਦਾ ਏ।
ਉਹ ਪ੍ਰਨੀਤ, ਜਾ ਕੁਝ ਖਾਣ ਨੂੰ ਲੈ ਕੇ ਆ, ਚਿਪਸ ਲੈ ਕੇ ਆ, ਚਿਪਸ ਚਿਪਸ ਚਿਪਸ।
ਕੀ ਲਿਆਵਾਂ?
ਕੋਈ ਜਾ ਕੇ ਦਿਖਾਵੇ, ਜੇ ਕੋਈ ਬਾਹਰ ਗਿਆ ਨਾ ਇੱਥੋਂ ਦਹਲੀਜ਼ ਤੋਂ ਪੈਰ ਟੱਪਿਆ ਤੇ ਫੇਰ ਦੇਖਿਓ।
ਭੰਨ ਵੀ ਦੇ ਦੀ ਹਿੰਟ, ਭੰਨ ਵੀ ਦੇ ਤੂੰ।
ਤੂੰ ਬਣ ਦੇ।
ਚਲੋ ਫਿਰ ਭੰਨ ਕੇ ਦਿਖਾਓ। ਚਲੋ ਫਿਰ ਮੈਂ ਵੀ ਆ ਦੇ ਦੀ ਆ ਨਾ। ਇਹ ਲੱਗੇ ਹੋਏ ਮੇਰੇ ਨਾਲ ਪੰਗੇ ਲੈਣ ਅੱਜ। ਤੁਹਾਨੂੰ ਮੈਂ ਦੇਖਿਓ, ਕੱਲ ਦੇਖਿਆ ਸੀ ਕਲਾਸ ਲੱਗੀ ਸੀ ਨਾ, ਕੱਲ ਕਿੱਦਾਂ ਸੁੰਨ ਹੋ ਕੇ ਪਏ ਹੋ। ਹਾਂ, ਤੂੰ ਕੋਈ ਜ਼ਿਆਦਾ ਨਹੀਂ ਚੰਬਲ ਰਿਹਾ? ਬੋਲ। ਹੈ
ਆ ਜਿਹੜਾ ਜਿਹੜਾ ਇਹ ਫੋਨ ਹੈ ਨਾ, ਇਹ ਫੋਨ ਇਹਨੂੰ ਉੱਥੇ ਮੈਂ ਖੇਤਾਂ 'ਚ ਮਾਰਨਾ ਭਗਾ ਕੇ।
ਦਾਲ ਕਹਿੰਦੇ ਸਵਾਦ ਬਣੀ, ਮਾਰ ਕੇ ਦਿਖਾ।
ਹਾਂ, ਦੇਖ ਲਓ, ਹੈਂ ਦਿਖਾਵਾਂ ਮਾਰ ਕੇ।
ਨਹੀਂ ਦਿਖਾਈ ਮਾਰ ਕੇ।
ਫਤਿਹ, ਟਾਕੀ ਖੋਲ ਮੜੀ।
ਫੋਨ ਮਾਰਨਾ ਤੇਰੇ ਮੰਮਾ ਤੇ ਭਗਾ ਕੇ।
ਇਹ ਚ ਇਹਦੇ ਅੰਦਰ ਡੋਦਾ
ਫਤਿਹ, ਪੀ ਲੈ ਯਾਰ। ਓਏ ਨਾ ਫਤਿਹ,
ਦੇਖਿਆ, ਹਿੰਮਤ ਹੀ ਨਹੀਂ ਹੈਗੀ ਕਿਸੇ ਨਾਲ।
ਮੰਮਾ ਹੋਰੀ ਪਤਾ ਨਹੀਂ ਕਦੋਂ ਕਹਾਂਗੇ ਕੀ ਬਣਾਉਣਾ ਕਰਨਾ ਸਬਜੀ ਸੁਬਜੀ ਯਾਰ। ਇੱਕ ਤੇ ਯਾਰ ਧਰਨ ਬਣਾਉਣ ਦੀ ਬਹੁਤ ਟੈਨਸ਼ਨ ਰਹਿੰਦੀ ਹੈ। ਦੁਨੀਆ ਦੀਆਂ ਬਾਕੀ ਸਾਰੀਆਂ ਟੈਨਸ਼ਨਾਂ ਇੱਕ ਪਾਸੇ ਤੇ ਸ਼ਾਮ ਨੂੰ ਬਣਾਉਣਾ ਕੀ ਉਹ ਇੱਕ ਪਾਸੇ। ਪੂਰੇ ਦਿਨ ਦੀ ਇੰਨੀ ਟੈਨਸ਼ਨ ਨਹੀਂ ਹੁੰਦੀ ਜਿੰਨੀ ਰਾਤ ਦੀ ਟੈਨਸ਼ਨ ਹੁੰਦੀ ਵੀ ਰਾਤ ਨੂੰ ਕੀ ਬਣਾਉਣਾ, ਕੀ ਬਣਾਉਣਾ, ਕੀ ਬਣਾਉਣਾ। ਬੰਦਾ ਇਹੀ ਸੋਚ ਸੋਚ ਕੇ ਕਮਲਾ ਹੋ ਜਾਂਦਾ ਵੀ ਕੀ ਬਣਾਉਣਾ। ਫਤਿਹ ਅੰਗਰਾ ਰਵੇ ਬਿਲਕੁਲ ਐਨ ਟੈਨਸ਼ਨ ਫ੍ਰੀ, ਕੋਈ ਟੈਨਸ਼ਨ ਨਹੀਂ ਹੈਗੀ। ਆਪਣੇ ਮਟਰ ਖਾ ਰਿਹਾ, ਮੌਜਾਂ ਲੈ ਰਿਹਾ, ਮਸਤੀ ਮਾਰ ਰਿਹਾ, ਉੱਧਰ ਆਪਣੀ ਦੁਨੀਆ ਅੱਡ ਮਸਤ ਹੈ। ਸਾਡੇ ਵਰਗੇ ਨਿੱਕੀਆਂ ਨਿੱਕੀਆਂ ਟੈਨਸ਼ਨਾਂ ਲੈ ਕੇ ਬੈਠੇ ਨੇ।
ਸਿਕਸਟੀ ਹੋ ਗਏ, ਵੀਹ ਚਾਲੀ ਪੰਜਾਹ ਸੱਠ ਸੱਤਰ ਅੱਸੀ ਨੱਬੇ।
ਅੱਜ ਹੀ ਸਕੂਲ 'ਚ ਵੀ ਨਾ ਸਾਰਾ ਦਿਨ ਮਤਲਬ ਸਾਡਾ ਸੈਸ਼ਨ ਬਹੁਤ ਵਧੀਆ ਗਿਆ, ਬਹੁਤ ਵਧੀਆ, ਬੜੀਆਂ ਤਾਰੀਫਾਂ ਸੁਣਨ ਨੂੰ ਮਿਲੀਆਂ ਤੇ ਬੜਾ ਮਜ਼ਾ ਆ ਰਿਹਾ ਸੀਗਾ। ਤੇ ਅੱਜ ਵੈਸੇ ਨਾ ਅੱਜ ਅਸੀਂ ਸਾਰਾ ਦਿਨ ਉੱਥੇ ਖਾਧਾ। ਇੱਕ ਮੇਰੀ ਫਰੈਂਡ ਲੈ ਕੇ ਆਈ ਸੀਗੀ ਡਿੰਪਲ, ਵਲੌਗ 'ਚ ਵੀ ਦੇਖੀ ਹੋਣੀ ਤੁਸੀਂ, ਐਨਕ ਲਾਉਂਦੀ ਜਿਹੜੀ, ਉਹ ਛੋਟੂ ਜੀ ਨਿੱਕੀ ਜੀ ਬੱਚੀ ਜੀ, ਉਹ ਕੋਲਡ ਕਾਫੀ ਲੈ ਕੇ ਆਈ, ਫਿਰ ਉਹ ਜਾਮਣਾ ਲੈ ਕੇ ਆਈ, ਇੱਕ ਉਹਨੇ ਪਾਪੜੀ ਲਿਆਂਦੀ ਹੋਈ ਸੀਗੀ।
ਆ ਗਿਆ ਤੇ ਅੰਦਰ ਬੜਿਆ ਤੇ ਦੋ
ਲੰਚ ਵੀ ਮੈਂ ਉਹਦਾ ਹੀ ਖਾਧਾ, ਅੱਜ ਮੈਂ ਲੰਚ ਲੈ ਕੇ ਨਹੀਂ ਸੀਗੀ। ਅੱਜ ਖੂਬ ਮਤਲਬ ਅਸੀਂ ਮਸਤੀ ਕੀਤੀ, ਕੰਮ ਵੀ ਕੀਤਾ ਨਾਲ, ਕੁਐਸਚਨ ਪੇਪਰ ਰੈਡੀ ਕਰਨੇ ਸੀਗੇ ਅਸੀਂ ਉਹ ਕੀਤੇ, ਨਾਲ ਅਸੀਂ ਮਸਤੀ ਕੀਤੀ ਤੇ ਬੜਾ ਵਧੀਆ ਲੱਗਿਆ ਜਦੋਂ ਇੱਦਾਂ ਕੰਮ ਵੀ ਹੋ ਜਾਂਦਾ, ਨਾਲ ਗੱਲਾਂ ਵੀ ਕਰ ਲੈਂਦੇ ਆ ਥੋੜ੍ਹੀਆਂ ਬਹੁਤੀਆਂ ਤੇ ਬੜਾ ਵਧੀਆ ਲੱਗਦਾ ਯਾਰ। ਮਤਲਬ ਮੇਨ ਗੱਲ ਹੈ ਕਿ ਸਕੂਲ ਜਾ ਕੇ ਭੁੱਲ ਜਾਂਦਾ ਸਾਰਾ ਕੁਛ ਬੰਦਾ, ਬਿਲਕੁਲ ਐਨ ਲੱਗਦਾ ਕਿ ਰਿਲੈਕਸ ਹੋ ਗਏ। ਇੱਧਰ ਕੋਈ ਪਲੈਨਿੰਗ ਚੱਲ ਰਹੀ ਹੈ, ਪਰ ਮੈਂ ਤੁਹਾਡੀ ਪਲੈਨਿੰਗ ਸਫਲ ਨਹੀਂ ਹੋਣ ਦੇਣੀ, ਇਹ ਤੁਸੀਂ ਸੋਚ ਲਿਓ। ਹੂੰ ਤੁਸੀਂ ਜਾ ਕੇ ਦਿਖਾਇਓ, ਇੱਥੇ ਦਰਵਾਜ਼ਾ ਖੋਲ ਕੇ ਟੱਪ ਕੇ ਬਾਹਰ ਜਾ ਕੇ ਦਿਖਾਇਓ।
ਟਾਈਮ ਦੱਸੂ, ਟਾਈਮ ਦੱਸੂ, ਟਾਈਮ ਦੱਸੂਗਾ।
ਅੱਛਾ, ਟਾਈਮ ਦੱਸੂ, ਟਾਈਮ ਦੱਸੂ, ਟਾਈਮ ਨਹੀਂ, ਗਗਨ ਮਾਸੀ ਦੱਸੂ ਤੁਹਾਨੂੰ।
ਹਮ?
ਹਾਂਜੀ, ਬਸ ਕੋਈ ਨਹੀਂ, ਉੱਥੇ ਰੱਖ ਦੋ। ਕਿੱਥੇ ਜਾਣ ਦੀਆਂ ਸਲਾਹਾਂ ਹੋ ਰਹੀਆਂ ਨੇ?
ਆਪਦੇ ਆਪਦੇ ਬੇ ਬੇਟੇ ਨੂੰ ਦੇਤਾ ਛੇਤੀ ਖਾਣ ਵਾਸਤੇ।
ਹਾਂ, ਫਿਰ ਆਪਣੇ ਬੇਟੇ ਨੂੰ ਤਾਂ ਮੈਂ ਦਊਂਗੀ, ਉਹ ਮੇਰੇ ਆਖੇ ਲੱਗਿਆ ਸੀਗਾ, ਪਰ ਤੁਹਾਨੂੰ ਅੱਜ ਪਨਿਸ਼ਮੈਂਟ ਦਊਂਗੀ।
ਕੀ ਲੱਗਿਆ ਸੀ?
ਜੋ ਵਲੌਗ ਔਨ ਕਰ ਲੈਂਦੇ ਨੇ।
ਹਾਂ, ਬੋਲੋ।
ਮੈਂ ਤਾਂ ਪਾਣੀ ਵੀ ਦਿੱਤਾ ਸੀਗਾ ਤੁਹਾਨੂੰ।
ਹੂੰ।
ਮੈਂ ਹੋਰ।
ਆ ਦੇਖੋ, ਮੈਂ ਜੱਗ 'ਚ ਪਾਣੀ ਬਚਾ ਕੇ, ਮੈਂ ਕਿਹਾ ਮੇਰੀ ਮਾਸੀ ਆਊਗੀ, ਪਾਣੀ ਦਊਗੀ।
ਹੋਰ।
ਯਾਰ, ਪਾਣੀ ਹੈਗਾ ਵੀ ਹੈ। ਆ ਦੇਖੋ, ਇਹ 'ਚ
ਆਹ ਪਾਣੀ।
ਓਹੋ, ਸਮਝ ਗਈ ਮੈਂ ਤੁਸੀਂ ਕੀ ਕਹਿਣਾ।
ਪਾਣੀ ਹੈਗਾ ਵੀ ਹੈ।
ਹੁਣ ਨਹੀਂ, ਹੁਣ ਨਹੀਂ। ਫਤਿਹ, ਮੈਨੂੰ ਵੀ ਪੁੱਤਰੀ ਪਾਣੀ ਦੇਈ, ਮੈਂ ਪਾਣੀ ਨਹੀਂ ਪੀਤਾ ਆ ਕੇ।
ਹੈਲੋ, ਪਾਣੀ।
ਵਾਹ, ਮੈਨੂੰ ਪਤਾ ਤੁਸੀਂ ਕੀ ਕਹਿਣਾ, ਮੈਂ ਨਹੀਂ ਹੁਣ ਮੰਨਦੀ, ਮੈਂ ਸਮਝ ਗਈ ਤੁਹਾਡੀ ਗੱਲ।
ਮੈਂ ਕਿਵੇਂ ਨਹੀਂ ਮੰਨਦੀ ਨਾ ਬਈ।
ਹੂੰ।
ਮਾਸੀ, ਬੰਦ ਕਰਿਓ।
ਹੂੰ।
ਕਰ ਦੋ ਪਨੀਤ, ਕਰ ਪਿੱਛੋਂ।
ਮੇਰੇ ਇਹਨਾਂ ਨੇ ਤਿੰਨ ਪਰਸ ਚੈੱਕ ਕਰ ਲਏ ਤੇ ਤਿੰਨਾਂ 'ਚ ਇਹਨਾਂ ਨੂੰ ਕੁਝ ਨਹੀਂ ਮਿਲਿਆ।
ਆ ਦੇਖ ਮਾਸੀ, ਤੂੰ ਕਹਿੰਦੀ ਪੈਸੇ ਨਹੀਂ ਹੈਗੇ ਆ ਦੇ।
ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਓਏ ਸੱਚ ਆ ਵੀ ਹੈ ਪੰਜ ਰੁਪਏ।
ਆਹ ਦੇਖੋ, ਤਿੰਨ ਪਰਸ ਚੈੱਕ ਕਰ ਲਏ ਤੇ ਇੱਧਰ ਖੁਸ਼ੀ 'ਚ ਭੰਗੜਾ ਪੈ ਰਿਹਾ ਵੀ ਹਾਂ।
ਯਾਰ ਉੱਥੇ ਮੈਂ ਸਿੱਕੇ ਹੋਏ ਉਹਦੇ ਚੱਕ ਕੇ।
ਆਹ ਆਹ ਆਹ। ਅੱਛਾ, ਮੇਰੀ ਗੱਲ ਸੁਣੋ, ਇੱਕ ਕਮੈਂਟ ਆਇਆ ਸੀ ਤੁਹਾਡੇ ਬਾਰੇ।
ਐ ਮੈਂ ਐ ਮੈਂ ਐ ਮੈਂ
ਇਹ ਆਏ ਹਾਏ, ਫਤਿਹ ਵਰਗੇ, ਪਰ ਨਹੀਂ, ਤੂੰ ਵੀ ਫਤਿਹ ਵਰਗੇ ਹੀ ਲੱਗਦਾ ਹੈ ਨਾ। ਤੁਹਾਡੇ ਬਾਰੇ ਕਮੈਂਟ ਆਇਆ ਸੀ, ਕਹਿੰਦੇ ਬੱਚੇ ਬੜੇ ਸਿਆਣੇ ਨੇ ਤੁਹਾਡੇ।
ਮੈਂ ਸੁਬਾਹ ਨਹੀਂ ਹੈਗਾ।
ਬੱਚੇ ਬੜੇ ਗਰੀਬ ਨੇ।
ਚਲੋ, ਹੁਣ ਕਹਿੰਦੇ ਬੱਚੇ ਬੜੇ ਗਰੀਬ ਹੋਏ ਪਏ, ਤਿੰਨ ਪਰਸ ਚੈੱਕ ਕਰ ਲਏ, ਤਿੰਨਾਂ 'ਚ ਇੱਕ ਵੀ ਪੈਸਾ ਨਹੀਂ ਮਿਲਿਆ ਹੈਗਾ। ਫਟਾਫਟ ਵਲੌਗ ਕਿਹੜਾ ਐਂਡ ਕਰੂਗਾ, ਇਹ ਦੱਸੋ ਮੈਨੂੰ।
ਮੈਂ
ਆ ਜਾਓ ਫਿਰ ਨੀਚੇ, ਆ ਜਾਓ ਫਿਰ ਨੀਚੇ।
ਫਿਰ ਪੈਸੇ ਦੋਗੇ? ਪੈਸੇ ਦੋਗੇ?
ਅੱਜ ਦਾ ਵਲੌਗ ਜਸੀ ਜਿਹੜੇ ਵਲੌਗ ਨਾ ਮੈਂ ਚੈਨਲ ਸਬਸਕ੍ਰਾਈਬ ਕਰੇ, ਸ਼ੇਅਰ ਕਰ, ਲਾਈਕ, ਕਮੈਂਟ ਬਾਕਸ ਕਰੋ। ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।